ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸੰਗਤ ਜੀ, ਆਓ ਅੱਜ ਆਪਾਂ ਗੁਰਦੁਆਰਾ ਭੱਠਾ ਸਾਹਿਬ ਦਾ ਇਤਿਹਾਸ ਜਾਣਦੇ ਹਾਂ। ਰੋਪੜ ਦੇ ਨੇੜੇ kotlanihangkhan ਪਿੰਡ ਸਿੱਖ ਇਤਿਹਾਸ ਵਿੱਚ ਇੱਕ ਮਹੱਤਵਪੂਰਨ ਸਥਾਨ ਰੱਖਦਾ ਹੈ। ਇਹ ਪਿੰਡ ਗੁਰਦੁਆਰਾ ਭੱਠਾ ਸਾਹਿਬ ਲਈ ਮਸ਼ਹੂਰ ਹੈ। ਗੁਰੂ ਗੋਬਿੰਦ ਸਿੰਘ ਜੀ ਭੰਗਾਣੀ ਦੀ ਜੰਗ ਜਿੱਤਣ ਤੋਂ ਬਾਅਦ ਸੋਲਾਂ ਸੌ ਅਠਾਸੀ ਈਸਵੀ ਵਿੱਚ ਜਦੋਂ ਪਾਉਂਟਾ ਸਾਹਿਬ ਤੋਂ ਅਨੰਦਪੁਰ ਸਾਹਿਬ ਵਾਪਸ ਆ ਰਹੇ ਸਨ, ਤਾਂ ਉਹ ਪਹਿਲੀ ਵਾਰੀ kotlanihangkhan ਪਿੰਡ ਵਿੱਚ ਰੁਕੇ ਸਨ। ਉਸ ਸਮੇਂ ਇੱਥੇ ਇੱਕ ਇੱਟਾਂ ਪਕਾਉਣ ਵਾਲਾ ਭੱਠਾ ਸੀ। ਜਦੋਂ ਗੁਰੂ ਸਾਹਿਬ ਜੀ ਨੇ ਭੱਠੇ ਦੇ ਮਜ਼ਦੂਰਾਂ ਕੋਲੋਂ ਠਹਿਰਨ ਦੇ ਲਈ ਜਗ੍ਹਾ ਪੁੱਛੀ, ਉਹਨਾਂ ਮਜ਼ਦੂਰਾਂ ਨੇ ਭੱਠੇ ਵੱਲ ਇਸ਼ਾਰਾ ਕਰ ਦਿੱਤਾ। ਗੁਰੂ ਸਾਹਿਬ ਜੀ ਨੇ ਇਸ਼ਾਰੇ ਨੂੰ ਸਮਝ ਕੇ ਨੀਲੇ ਘੋੜੇ ਨੂੰ ਭੱਠੇ ਵੱਲ ਮੋੜ ਦਿੱਤਾ। ਸੰਗਤ ਜੀ, ਜਿਵੇਂ ਹੀ ਘੋੜੇ ਦੇ ਖੁਰ ਤਪਦੇ ਹੋਏ ਭੱਠੇ ਦੇ ਵਿੱਚ ਲੱਗੇ ਤਾਂ ਭੱਠਾ ਉਸੇ ਵੇਲੇ ਹੀ ਠੰਡਾ ਹੋ ਜਾਂਦਾ ਹੈ। ਭੱਠੇ ਦੇ ਮਜ਼ਦੂਰ ਇਹ ਚਮਤਕਾਰ ਵੇਖ ਕੇ ਭੱਠੇ ਦੇ ਮਾਲਕ ਨਿਹੰਗ ਖਾਂ ਪਠਾਨ ਦੇ ਕੋਲ ਜਾਂਦੇ ਹਨ। ਉਸ ਭੱਠੇ ਦਾ ਮਾਲਕ ਨਿਹੰਗ ਖਾਂ ਪਠਾਨ ਗੁਰੂ ਸਾਹਿਬ ਜੀ ਦੇ ਕੋਲ ਆ ਕੇ ਆਪਣੀ ਭੁੱਲ ਬਖਸ਼ਾਉਂਦਾ ਹੈ, ਮਜ਼ਦੂਰਾਂ ਦੀ ਕੀਤੀ ਹੋਈ ਗਲਤੀ ਦੀ ਮੁਆਫੀ ਮੰਗਦਾ ਹੈ ਅਤੇ ਗੁਰੂ ਪਾਤਸ਼ਾਹ ਜੀ ਨੂੰ ਆਪਣੇ ਕਿਲ੍ਹੇ ਦੇ ਵਿੱਚ ਰਹਿਣ ਦੇ ਲਈ ਬੇਨਤੀ ਕਰਦਾ ਹੈ। ਤਾਂ ਗੁਰੂ ਜੀ ਇੱਕ ਦਿਨ ਕਿਲ੍ਹੇ ਦੇ ਵਿੱਚ ਰੁਕੇ ਅਤੇ ਉਸ ਅਗਲੇ ਦਿਨ ਅਨੰਦਪੁਰ ਸਾਹਿਬ ਲਈ ਰਵਾਨਾ ਹੋ ਜਾਂਦੇ ਹਨ। ਸੰਗਤ ਜੀ, ਜਿੱਥੇ ਗੁਰੂ ਸਾਹਿਬ ਜੀ ਦੇ ਘੋੜੇ ਦੇ ਖੁਰਾਂ ਨੇ ਭੱਠੇ ਨੂੰ ਠੰਡਾ ਕੀਤਾ ਸੀ, ਉੱਥੇ ਹੀ ਅੱਜ ਗੁਰਦੁਆਰਾ ਭੱਠਾ ਸਾਹਿਬ ਬਣਿਆ ਹੋਇਆ ਹੈ, ਜੋ ਸਿੱਖ ਇਤਿਹਾਸ ਦੀ ਅਮਰ ਨਿਸ਼ਾਨੀ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।